ਕਮਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ, ਚੜ੍ਹਦੀ ਕਲਾ?
ਕਿਰਪਾ ਬਾਬੇ ਦੀਪ ਸਿੰਘ ਦੀ ਜੀ।
ਅੱਜ ਤਾਂ ਫਿਰ ਇੱਕ ਨੀਲੀ ਦਾ ਵੀ ਡਾਇਮੰਡ ਪੀਸ ਹੀ ਲਿਆਇਆ ਹਨਾ?
ਬਿਲਕੁਲ ਡਾਇਮੰਡ ਪੀਸ ਵੀਰ ਜੀ।
ਕਿਆ ਬਾਤ ਆ ਯਾਰ, ਬੜੀ ਚੰਗੀ ਝੋਟੀ ਆ ਹਨਾ ਨੀਲੀ ਦੀ।
ਵੇਖੋ ਮੇਰੀ 14 ਲੀਟਰ ਵਾਲੀ ਝੋਟੀ ਆ, ਦੂਜੇ ਸੂਏ।
ਦੂਜਾ ਸੂਆ, 14 ਲੀਟਰ ਦੁੱਧ ਦੀ ਫੁੱਲ ਗਾਰੰਟੀ ਮਿਲੀ ਆ।
ਬਿਲਕੁਲ 10-12 ਦਿਨ ਲੈਂਦੀ ਆ। ਵੇਖੋ ਕੁਆਲਿਟੀ ਵੇਖੋ, ਬਿਲਕੁਲ ਕੁਆਲਿਟੀ ਆ ਜੀ।
10-12 ਦਿਨ ਕੱਢਦੀ, ਮਣਕਣੀ ਚਿੱਟੀ ਅੱਖ। ਕਿਆ ਬਾਤ ਆ ਸੱਜਣੋ, ਬੜੀ ਸ਼ਾਨਦਾਰ ਤੇ ਜਾਨਦਾਰ ਝੋਟੀ ਆ, ਚੰਗਾ ਕੱਦ ਕਾਠ ਤੇ ਚੰਗੀ ਵੇਲ ਆ, ਬਿਲਕੁਲ ਮੋਹਰਾ ਦਾ ਨਗੀਨਾ, ਤਾਜੀ ਸੂਈ।
ਮੋਰਾਂ ਵਾਲੀ ਝੋਟੀ ਵੀਰ ਜੀ, 10 ਕਿਲੋ ਦੁੱਧ ਤਿਆਰ ਤੇ 6-7 ਦਿਨ ਦੀ ਸੂਈ, 12 ਕਿਲੋ ਦੁੱਧ ਦੇ ਦੂਗੀ।
ਹਫਤੇ ਦੇ ਅੰਦਰ ਅੰਦਰ ਦੀ ਸੂਈ, 10 ਕਿਲੋ ਦੁੱਧ ਤਿਆਰ ਆ, ਰੂੰ ਵਰਗੀ ਪੋਲੀ।
ਤੇ ਚਵਾਈ ਪੋਲੀ ਰੂੰ ਵਰਗੀ, ਗਾਡਰ ਵੇਖੋ ਤੇ ਸੀਲ ਸਲਾਕ ਸਿੰਘ ਨਿੱਕਾ ਨਿੱਕਾ।
ਕਿਆ ਬਾਤ ਆ, ਬੜੀ ਕੁਆਲਿਟੀ ਆ ਝੋਟੀ ਤੇ ਸੱਜਣੋ। ਆ ਗਈ ਬੂਰੀ, ਕਿਆ ਬਾਤ ਆ।
ਬੂੜੀ ਵੀ ਵੇਖੋ ਵੀਰ ਜੀ, ਕੁਆਲਟੀਆਂ ਲੈਂਦੀਆਂ ਸਾਰੀਆਂ ਤਿੰਨਾਂ ਵਾਲੀ ਬੂੜੀ ਦੇ।
ਹਾਂ, ਬੂਰੀ ਦਿਨ ਕੱਢਦੀ 15 ਤੇ ਬਾਕੀ ਓਕੇ ਰਿਪੋਰਟ ਝੋਟੀ।
ਮੁੱਲ ਬਿਲਕੁਲ 77,000 ਰੁਪਿਆ।
ਓਏ ਹੋਏ ਹੋਏ, 77,000 ਦੀ ਦੇ ਦੇਣੀ ਬੂਰੀ ਸੱਜਣੋ ਤੁਹਾਨੂੰ ਅੱਜ। ਤੇ ਆ ਆ ਗਈ ਵੱਡੀ ਮੈਂਹ ਮੋਹਰਾ ਦੀ।
ਟਿਕਟਾਂ ਵੱਡੀ ਮੈਂਹ ਵੀ ਬੜੇ ਭਾਣ ਆ ਵੀ 10-12 ਦਿਨ ਲੈਂਦੀ ਮੋਹਰਾ ਦੀ 14-15 ਕਿਲੋ ਵਾਲੀ।
ਓਕੇ।